ਟੋਡੀ ਮਹਿਲਾ ਪੰਜਵਾਂ ਘਰ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂ ਹਾਂ ਲਪਟਿਓ ਰੇ ਮੂੜੇ ਕਛੂ ਨਾ ਥੋਰੀ, ਤੇਰੋ ਨਹੀਂ ਸੋ ਜਾਨੀ ਮੋਰੀ। ਰਹਾਉ। ਮੂੜੇ, ਹੇ ਮੂਰਖ ਮਨ, ਮੈਂ ਸਮਝ ਲਿਆ ਹੈ ਕਿ ਤੂੰ ਮਾਇਆ ਦੇ ਨਾਲ ਚੰਬੜਿਆ ਹੋਇਆ ਹੈ। ਹਾਂ ਹਾਂ ਲਪਟਿਓ ਰੇ ਮੂੜੇ ਕਛੂ ਨਾ ਥੋਰੀ। ਤੇ ਮੈਨੂੰ ਇਹ ਵੀ ਪਤਾ ਲੱਗ ਗਿਆ ਕਿ ਮਾਇਆ ਦੇ ਨਾਲ ਤੇਰੀ ਪ੍ਰੀਤ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਆ। ਪਰ ਤੂੰ ਇਹ ਭੁੱਲ ਗਿਆ ਹੈ ਕਿ ਇਹ ਮਾਇਆ ਤੇਰੇ ਸਦਾ ਕੰਮ ਆਉਣ ਵਾਲੀ ਚੀਜ਼ ਨਹੀਂ ਹੈ, ਇਹ ਤੇਰੀ ਨਹੀਂ। ਤੇਰੋ ਨਹੀਂ ਸੋ ਜਾਨੀ ਮੋਰੀ। ਇਹਨੇ ਸਦਾ ਤੇਰੀ ਬਣ ਕੇ ਨਹੀਂ ਰਹਿਣਾ, ਪਰ ਤੂੰ ਇਹਨੂੰ ਆਪਣੀ ਸਮਝ ਰਿਹਾ ਹੈ। ਆਪਨ ਰਾਮ ਨਾ ਚੀਨੋ ਖਿਨੁਆ, ਜੋ ਪਰਾਈ ਸੋ ਆਪਣੀ ਮਨੁਆ। ਪ੍ਰਮਾਤਮਾ ਦਾ ਨਾਮ ਜਿਹੜਾ ਤੇਰਾ ਅਸਲ ਸਾਥੀ ਹੈ, ਜਿਹੜਾ ਹਰ ਤਰ੍ਹਾਂ ਦੀ ਮੁਸੀਬਤ ਦੀ ਘੜੀ ਦੇ ਵਿੱਚ ਤੇਰੇ ਨਾਲ ਖੜ੍ਹਾ ਹੋ ਸਕਦਾ, ਤੇਰੇ ਮਨ ਨੂੰ ਸ਼ਾਂਤ ਰੱਖ ਸਕਦਾ। ਆਪਨ ਰਾਮ ਨਾ ਚੀਨੋ ਖਿਨੂਆ, ਉਹਨੂੰ ਤੂੰ ਇੱਕ ਪਲ ਵਾਸਤੇ ਵੀ ਨਹੀਂ ਚੀਨਦਾ, ਇੱਕ ਪਲ ਵਾਸਤੇ ਵੀ ਉਹਦੇ ਨਾਲ ਸਾਂਝ ਨਹੀਂ ਪਾਉਂਦਾ, ਜਾਣ ਪਛਾਣ ਨਹੀਂ ਬਣਾਉਂਦਾ। ਜੋ ਪਰਾਈ ਸੋ ਆਪਣੀ ਮਨੂਆ। ਤੇ ਮਾਇਆ ਜਿਹੜੀ ਬੇਗਾਨੀ ਬਣ ਜਾਣੀ ਹੈ, ਉਹਨੂੰ ਤੂੰ ਸਦਾ ਆਪਣੀ ਮੰਨ ਕੇ ਚੱਲਦਾ। ਤੈਨੂੰ ਲੱਗਦਾ ਕਿ ਮੁਸੀਬਤ ਦੀ ਘੜੀ 'ਚ ਮਾਇਆ ਨੇ ਕੰਮ ਆਉਣਾ। ਠੀਕ ਹੈ, ਆਪਾਂ ਇਸ ਗੱਲ ਨੂੰ ਮਨਾ ਨਹੀਂ ਕਰਦੇ ਕਿ ਅਜੋਕੇ ਸਮੇਂ ਦੀਆਂ ਜ਼ਿਆਦਾਤਰ ਮੁਸੀਬਤਾਂ ਦੇ ਵਿੱਚ ਪੈਸਾ ਲੋੜੀਂਦਾ ਹੁੰਦਾ ਹੈ। ਗੱਲ ਇਹ ਨਹੀਂ ਹੈ ਕਿ ਪੈਸੇ ਦੀ ਲੋੜ ਨਹੀਂ ਹੁੰਦੀ, ਲੋੜ ਪੈਂਦੀ ਹੈ, ਹੋਵੇਗਾ ਤੇ ਅਸੀਂ ਉਹਨੂੰ ਵਰਤ ਲਾਂਗੇ। ਪਰ ਜੇਕਰ ਅਸੀਂ ਕਹੀਏ ਕਿ ਮੁਸੀਬਤ ਦੀ ਘੜੀ ਦੇ ਵਿੱਚ ਪੈਸਾ ਹੀ ਕੰਮ ਆਉਂਦਾ, ਤਾਂ ਇਹ ਕਹਿਣਾ ਅੱਜ ਵੀ ਓਨਾ ਹੀ ਗਲਤ ਹੈ ਜਿੰਨਾ ਪਿਛਲੇ ਸਮਿਆਂ 'ਚ ਹੁੰਦਾ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਦੇ ਸਮੇਂ 'ਚ ਜ਼ਿਆਦਾਤਰ ਮੁਸੀਬਤਾਂ ਜਿਹੜੀਆਂ ਤੁਹਾਡੇ 'ਤੇ ਉਹ ਪੈਸੇ ਦੇ ਕਰਕੇ ਆ ਜਾਂਦੀਆਂ। ਜ਼ਿਆਦਾਤਰ ਜਿਹੜੀ ਸਟ੍ਰੈਸ ਹੈ, ਚਿੰਤਾ ਤੁਹਾਡੇ ਮਨ ਦੇ ਵਿੱਚ ਜਿਹੜੀ ਬਣੀ ਰਹਿੰਦੀ ਹੈ, ਜਿਹੜੇ ਡਰ ਬਣੇ ਰਹਿੰਦੇ ਹੈ, ਉਹ ਪੈਦਾ ਹੀ ਪੈਸੇ ਨੇ ਕੀਤੇ ਹੁੰਦੇ ਆ, ਮਾਇਆ ਨੇ ਕੀਤੇ ਹੁੰਦੇ ਆ। ਅਕਸਰ ਆਪਾਂ ਭੁੱਲ ਜਾਂਦੇ ਹਾਂ, ਮਾਇਆ ਤੋਂ ਭਾਵ ਸਿਰਫ ਪੈਸਾ ਵੀ ਨਹੀਂ ਹੈ। ਹੁਣ ਜਿਹੜਾ ਸਾਡੇ ਮਨਾਂ ਦੇ ਵਿੱਚ ਇਹ ਲਾਲਸਾ ਪੈਦਾ ਹੁੰਦੀ ਹੈ ਕਿ ਮੈਂ ਆਹ ਵਾਲੀ ਚੀਜ਼ ਲੈ ਲਵਾਂ, ਆਹ ਨਵਾਂ ਫੋਨ ਲਾਂਚ ਹੋ ਗਿਆ, ਹੁਣ ਮੈਂ ਇਹ ਲੈ ਲਵਾਂ, ਹਾਲਾਂਕਿ ਪੁਰਾਣੇ ਜਿਹੜਾ ਮੇਰੇ ਕੋਲ ਹੈਗਾ ਉਹਦੇ 'ਚ ਕੋਈ ਸਮੱਸਿਆ ਨਹੀਂ, ਵਧੀਆ ਚੱਲ ਰਿਹਾ, ਪਰ ਇਹ ਨਵਾਂ ਲਾਂਚ ਹੋ ਗਿਆ, ਹੁਣ ਅੰਦਰ ਇੱਕ ਲਾਲਸਾ ਹੈ ਵੀ ਮੈਂ ਹੁਣ ਇਹ ਨਵੇਂ ਵਾਲਾ ਲੈ ਲਵਾਂ। ਇਹ ਮਾਇਕ ਪ੍ਰਵਿਰਤੀ ਹੈ। ਹੁਣ ਵਧੇਰੇ ਲੋਕ ਇਹ ਨਵੇਂ ਫੋਨ ਅੱਡੀਆਂ ਚੱਕ ਕੇ ਫਾਹੇ ਲੈ ਲੈਂਦੇ ਆ। ਇੱਥੇ ਇਹ ਮਾਇਕ ਪ੍ਰਵਿਰਤੀ ਤੁਹਾਡੀ ਚਿੰਤਾ ਦਾ ਕਾਰਨ ਬਣ ਜਾਂਦੀ ਹੈ। ਤੁਹਾਡੀ ਪਹੁੰਚ ਨਹੀਂ ਸੀ, ਤੁਸੀਂ ਪੈਸਾ ਖਰਚਤਾ, ਪਰ ਹੁਣ ਉਹ ਮੋੜਨਾ ਤੇ ਹੈ, ਮੋੜਨ ਦੇ ਲਈ ਫਿਰ ਕਮਾਉਣਾ ਪੈਣਾ। ਜਿੰਨੀਆਂ ਇਹ ਲਾਲਸਾਵਾਂ ਵਧਾਈ ਜਾਂਦੇ ਹੋ, ਉਨੀ ਵੱਧ ਤੋਂ ਵੱਧ ਪੈਸਾ ਕਮਾਉਣ ਦੀ ਲੋੜ ਵੱਧਦੀ ਜਾਂਦੀ ਹੈ ਤੇ ਉਨੀ ਹੀ ਤੁਹਾਡੀ ਚਿੰਤਾ ਵੱਧਦੀ ਜਾਂਦੀ ਹੈ। ਤਾਂ ਹਾਲਾਂਕਿ ਪੈਸਾ ਜ਼ਰੂਰੀ ਹੈ, ਮੁਸੀਬਤਾਂ ਦੇ ਸਮੇਂ ਕੋਈ ਸਾਡੇ 'ਤੇ ਕੁਦਰਤੀ ਆਫਤ ਆ ਗਈ, ਅਸੀਂ ਆਪਣਾ ਘਰ-ਬਾਰ ਦੁਬਾਰੇ ਬਣਾਉਣਾ ਹੈ, ਕੋਈ ਸਰੀਰਕ ਤੌਰ 'ਤੇ ਸਾਨੂੰ ਕੋਈ ਬਿਮਾਰੀ ਲੱਗ ਗਈ, ਇਲਾਜ ਕਰਾਉਣਾ ਹੈ, ਪੜ੍ਹਾਈਆਂ ਲਿਖਾਈਆਂ ਕਰਨੀਆਂ ਨੇ, ਹਰ ਚੀਜ਼ ਲਈ ਪੈਸਾ ਚਾਹੀਦਾ, ਢਿੱਡ ਭਰਨਾ ਪੈਸਾ ਚਾਹੀਦਾ। ਪਰ ਜੇਕਰ ਅਸੀਂ ਕਹੀਏ ਕਿ ਸਿਰਫ ਪੈਸੇ ਦੇ ਨਾਲ ਸਾਡੇ ਮਨ ਨੂੰ ਸਕੂਨ ਆ ਸਕਦਾ, ਤਾਂ ਇਹ ਬਿਲਕੁਲ ਗਲਤ ਹੋਏਗਾ। ਬਲਕਿ ਜੇਕਰ ਪਰਮਾਤਮਾ ਦੇ ਨਾਮ ਨਾਲ ਤੁਹਾਡੀ ਸਾਂਝ ਹੈ ਨਾ, ਤਾਂ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਦੇ ਵਿੱਚ ਜਦੋਂ ਤੁਹਾਡੇ ਕੋਲੇ ਉਹਨਾਂ ਮੁਸੀਬਤਾਂ ਚੋਂ ਬਾਹਰ ਨਿਕਲਣ ਦੇ ਲਈ ਕੱਖ ਵੀ ਨਾ ਹੋਵੇ, ਪਰਮਾਤਮਾ ਨਾਲ ਜੇ ਤੁਹਾਡੀ ਸਾਂਝ ਹੈ, ਤੁਹਾਡੇ ਮਨ ਦਾ ਸਕੂਨ ਉਹਨਾਂ ਪਰਿਸਥਿਤੀਆਂ ਦੇ ਵਿੱਚ ਵੀ ਭੰਗ ਨਹੀਂ ਹੁੰਦਾ। ਇਸ ਤਰ੍ਹਾਂ ਜਿਹੜਾ ਪਰਮਾਤਮਾ ਦਾ ਨਾਮ ਆ ਉਹ ਸਦਾ ਕੰਮ ਆਉਣ ਵਾਲੀ ਚੀਜ਼ ਹੈ, ਤੇ ਜਿਹੜੀ ਮਾਇਆ ਉਹ ਕਹਿ ਸਕਦੇ ਹਾਂ ਕਦੇ ਕਦਾਈ ਕੰਮ ਆਉਂਦੀ ਹੈ, ਸਦਾ ਸਾਡੀ ਨਹੀਂ ਬਣ ਕੇ ਰਹਿੰਦੀ, ਉਹ ਰਹਿੰਦੀ ਬੇਗਾਨੀ ਹੈ, ਕਦੇ ਸਾਡੇ ਕੰਮ ਆ ਜਾਂਦੀ ਹੈ, ਕਦੇ ਨਹੀਂ ਆਉਂਦੀ। ਨਾਮ ਸੰਗੀ ਸੋ ਮਨ ਨਾ ਵਸਾਇਓ, ਛੋੜ ਜਾਹੇ ਵਾਹੂ ਚਿਤ ਲਾਇਓ। ਪਰਮਾਤਮਾ ਦਾ ਨਾਮ ਜਿਹੜਾ ਅਸਲ ਸਾਥੀ ਹੈ, ਉਹਨੂੰ ਤੂੰ ਆਪਣੇ ਮਨ 'ਚ ਕਦੇ ਵਸਾਇਆ ਨਹੀਂ, ਤੇ ਜਿਹੜੇ ਪਦਾਰਥ ਆਖਰ ਛੱਡ ਜਾਣਗੇ ਉਹਨਾਂ ਦੇ ਨਾਲ ਤੂੰ ਆਪਣਾ ਚਿੱਤ ਜੋੜਿਆ ਹੋਇਆ। ਸੋ ਸਾਂਚਿਓ ਜਿਤ ਭੂਖ ਤਿਸਾਇਓ, ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ।
ਸੋ ਸਾਂਚਿਓ ਜਿਤ ਭੂਖ ਤਿਸਾਇਓ। ਤੂੰ ਉਹ ਧਨ ਪਦਾਰਥ ਇਕੱਠੇ ਕਰੀ ਜਾਂਦਾ ਰਹਿੰਦਾ ਜਿਨ੍ਹਾਂ ਦੇ ਰਾਹੀਂ ਭੁੱਖ ਹੋਰ ਵੱਧਦੀ ਜਾਂਦੀ ਹੈ। ਇਹ ਵੀ ਮਾਇਕ ਪ੍ਰਵਿਰਤੀ ਦਾ ਅਸਰ ਹੈ। ਜਿੰਨਾ ਅਸੀਂ ਵੱਧ ਕਮਾਈ ਜਾਂਦੇ ਹਾਂ, ਉਨੀ ਸਾਡੀ ਲਾਲਸਾ ਹੋਰ ਵੱਧਦੀ ਜਾਂਦੀ ਹੈ। ਪਰ ਜੇ ਅਸੀਂ ਇੱਕ ਥਾਂ ਤੇ ਸਬਰ ਕਰ ਲਈਏ ਤਾਂ ਇਹਨਾਂ ਲਾਲਸਾਵਾਂ ਤੋਂ ਤੇ ਇਹਨਾਂ ਲਾਲਸਾਵਾਂ ਦੇ ਜਿਹੜੇ ਪ੍ਰਭਾਵ ਨੇ ਸਾਡੀ ਮਾਨਸਿਕਤਾ ਤੇ ਉਹਨਾਂ ਤੋਂ ਬਚ ਸਕਦੇ ਹਾਂ। ਪਰ ਅਕਸਰ ਮਨੁੱਖ ਐਸੇ ਪਦਾਰਥ ਇਕੱਠੇ ਕਰਦਾ ਰਹਿੰਦਾ ਜਿਨ੍ਹਾਂ ਦੀ ਲਾਲਸਾ ਹੋਰ ਵੱਧਦੀ ਜਾਂਦੀ ਹੈ, ਤ੍ਰਿਸ਼ਨਾ ਦੀ ਭੁੱਖ ਤੇ ਹੋਰ ਵੱਧਦੀ ਜਾਂਦੀ ਹੈ। ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਜਿਹੜਾ ਨਾਮ ਹੈ, ਜਿਹੜਾ ਸਾਡੇ ਜੀਵਨ ਸਫ਼ਰ ਦਾ ਖਰਚ ਬਣ ਸਕਦਾ, ਉਹਨੂੰ ਅਸੀਂ ਹਾਸਲ ਨਹੀਂ ਕਰਦੇ। ਕਾਮ ਕ੍ਰੋਧ ਮੋਹ ਕੂਪ ਪਰਿਆ, ਗੁਰ ਪ੍ਰਸਾਦ ਨਾਨਕ ਕੋ ਤਰਿਆ। ਹੇ ਨਾਨਕ ਆਖੋ, ਹੇ ਭਾਈ, ਤੂੰ ਕਾਮ ਕ੍ਰੋਧ ਦੇ ਵਿੱਚ, ਮੋਹ ਦੇ ਖੂਹ ਦੇ ਵਿੱਚ ਪਿਆ ਹੋਇਆ ਹੈ, ਪਰ ਤੇਰੇ ਵੀ ਵੱਸ ਦੀ ਗੱਲ ਨਹੀਂ ਹੈ। ਗੁਰ ਪ੍ਰਸਾਦ ਨਾਨਕ ਕੋ ਤਰਿਆ। ਗੁਰੂ ਦੀ ਕਿਰਪਾ ਦੇ ਨਾਲ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਇਸ ਹਨੇਰੇ ਖੂਹ ਦੇ ਵਿੱਚੋਂ ਪਾਰ ਲੰਘਦਾ, ਜਿਹੜਾ ਮਾਇਆ ਤੋਂ ਉੱਪਰ ਉੱਠ ਕੇ ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਹੈ। ਟੋਡੀ ਮਹਿਲਾ ਪੰਜਵਾਂ। ਹਮਾਰਾ ਏਕੈ ਹਰੀ ਹਰੀ, ਆਨ ਅਵਰ ਸਿਆਣ ਨ ਕਰੀ ਰਹਾਉ। ਹੇ ਭਾਈ, ਮੈਂ ਆਪਣੇ ਹਿਰਦੇ ਵਿੱਚ ਇੱਕ ਪਰਮਾਤਮਾ ਦਾ ਹੀ ਆਸਰਾ ਰੱਖਿਆ ਹੋਇਆ ਹੈ। ਗੁਰੂ ਸਾਹਿਬ ਕਹਿੰਦੇ ਮੇਰੇ ਵਾਸਤੇ ਤਾਂ ਇੱਕ ਹਰੀ ਹੀ ਹਰੀ ਹੈ, ਉਹੀ ਸਭ ਕੁਝ ਹੈ। ਪਰਮਾਤਮਾ ਤੋਂ ਬਿਨਾਂ ਮੈਂ ਕੋਈ ਹੋਰ ਆਸਰਾ ਨਹੀਂ ਪਛਾਣਦਾ ਜਿਹੜਾ ਹਰ ਵਕਤ ਮੇਰਾ ਸਾਥ ਦੇ ਸਕੇ। ਵੱਡਾ ਭਾਗ ਗੁਰ ਆਪਣਾ ਪਾਇਓ, ਗੁਰ ਮੋ ਕੋ ਹਰਿ ਨਾਮ ਦ੍ਰਿੜਾਇਓ। ਮੇਰੀ ਚੰਗੀ ਕਿਸਮਤ ਹੈ ਕਿ ਮੈਂ ਗੁਰੂ ਲੱਭਾ ਹੈ। ਆਪਣੀ ਸਾਰਿਆਂ ਦੀ ਚੰਗੀ ਕਿਸਮਤ ਹੈ, ਚੰਗੇ ਭਾਗ ਨੇ ਜਿਹੜੇ ਅਸੀਂ ਗੁਰੂ ਦੇ ਲੜ ਲੱਗੇ ਹੋਏ ਹਾਂ। ਗੁਰੂ ਸਾਹਿਬ ਕਹਿੰਦੇ ਕਿ ਗੁਰੂ ਨੇ ਮੈਨੂੰ ਪਰਮਾਤਮਾ ਦਾ ਨਾਮ ਦੇ ਕੇ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ ਹੈ। ਜਿਵੇਂ ਜਿਵੇਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਜਾ ਰਹੇ ਹਾਂ, ਪਰਮਾਤਮਾ ਦਾ ਨਾਮ ਸਾਡੇ ਹਿਰਦਿਆਂ ਦੇ ਵਿੱਚ ਵੀ ਪੱਕਾ ਹੁੰਦਾ ਜਾ ਰਿਹਾ। ਹਰ ਹਰ ਜਾਪ ਤਾਪ ਬਰਤ ਨੇਮਾ, ਹਰ ਹਰ ਧਿਆਏ ਕੁਸ਼ਲ ਸਭ ਖੇਮਾ। ਗੁਰੂ ਸਾਹਿਬ ਕਹਿੰਦੇ ਕਿ ਹੁਣ ਤਾਂ ਹੇ ਭਾਈ ਪ੍ਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਜਪ ਤਪ ਹੈ, ਵਰਤ ਹੈ, ਧਾਰਮਿਕ ਨਿਯਮ ਹੈ। ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਮੈਨੂੰ ਸਾਰੇ ਹੀ ਸੁੱਖ ਆਨੰਦ ਪ੍ਰਾਪਤ ਹੋ ਰਹੇ ਨੇ। ਆਚਾਰ ਵਿਵਹਾਰ ਜਾਤ ਹਰ ਗੁਨੀਆਂ, ਮਹਾ ਆਨੰਦ ਕੀਰਤਨ ਹਰ ਸੁਨੀਆਂ। ਹੇ ਭਾਈ, ਪ੍ਰਮਾਤਮਾ ਦੇ ਗੁਣ ਗਾਣੇ ਹੁਣ ਮੇਰੇ ਵਾਸਤੇ ਧਾਰਮਿਕ ਰਸਮਾਂ ਨੇ। ਪ੍ਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਮੇਰੀ ਉੱਚੀ ਜਾਤ ਹੈ। ਪ੍ਰਮਾਤਮਾ ਦੀ ਸਿਫਤ ਸਲਾਹ ਸੁਣ ਸੁਣ ਕੇ ਮੇਰੇ ਅੰਦਰ ਵੱਡਾ ਆਨੰਦ ਪੈਦਾ ਹੁੰਦਾ ਹੈ। ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਹਿ ਮੈਂ ਆਇਆ। ਹੇ ਨਾਨਕ ਆਖੋ, ਜਿਸ ਮਨੁੱਖ ਨੇ ਆਪਣੇ ਹਿਰਦੇ ਵਿੱਚ ਵਸਦਾ ਪਰਮਾਤਮਾ ਲੱਭ ਲਿਆ, ਉਹਦੇ ਹਿਰਦੇ ਘਰ ਵਿੱਚ ਹਰੇਕ ਚੀਜ਼ ਹੀ ਆ ਗਈ। ਗੁਰੂ ਸਾਹਿਬ ਨੇ ਜਪ, ਤਪ, ਵਰਤ, ਧਾਰਮਿਕ ਨਿਯਮ, ਧਾਰਮਿਕ ਰਸਮਾਂ, ਉੱਚੀ ਜਾਤ, ਇਹਨਾਂ ਗੱਲਾਂ ਦਾ ਜ਼ਿਕਰ ਕੀਤਾ। ਮਨੁੱਖ ਦੇ ਜੀਵਨ ਵਿੱਚ ਇਹਨਾਂ ਸਭਨਾਂ ਦੀ ਆਪੋ ਆਪਣੀ ਅਹਿਮੀਅਤ ਹੈ। ਕਿਸੇ ਨੂੰ ਜਪ ਕਰਕੇ ਸਕੂਨ ਮਿਲਦਾ ਹੈ, ਕਿਸੇ ਨੂੰ ਤਪ ਕਰਕੇ ਸਕੂਨ ਮਿਲਦਾ ਹੈ, ਕਿਸੇ ਨੂੰ ਧਾਰਮਿਕ ਨਿਯਮਾਂ ਦੀ ਪਾਲਣਾ ਕਰਕੇ, ਧਾਰਮਿਕ ਰਸਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਆਨੰਦ ਦਾ ਅਹਿਸਾਸ ਹੁੰਦਾ ਹੈ। ਕੋਈ ਇਸ ਗੱਲ ਕਰਕੇ ਵਧੀਆ ਮਹਿਸੂਸ ਕਰਦਾ ਕਿ ਉਹਦੀ ਉੱਚੀ ਜਾਤ ਹੈ। ਪਰ ਗੁਰੂ ਸਾਹਿਬ ਕਹਿੰਦੇ ਕਿ ਮੇਰੇ ਲਈ ਇਹਨਾਂ ਸਾਰੀਆਂ ਹੀ ਚੀਜ਼ਾਂ ਦੇ ਵਿੱਚੋਂ ਜਿਹੜਾ ਕੋਈ ਆਨੰਦ ਮਿਲਦਾ ਹੈ, ਉਹ ਇੱਕੇ ਚੀਜ਼ ਚੋਂ ਮਿਲ ਜਾਂਦਾ ਹੈ, ਉਹ ਹੈ ਪਰਮਾਤਮਾ ਦਾ ਨਾਮ। ਮੈਂ ਕੁਛ ਵੀ ਕਰਦਾ ਹੋਵਾਂ, ਮੇਰੀ ਕਿਹੜੀ ਮਰਜ਼ੀ ਜਾਤ ਹੋਵੇ, ਜਦੋਂ ਤੱਕ ਪਰਮਾਤਮਾ ਦਾ ਨਾਮ ਮੇਰੇ ਨਾਲ ਹੈ, ਮੈਂ ਆਨੰਦਿਤ ਹਾਂ, ਖੁਸ਼ ਹਾਂ, ਸਕੂਨ 'ਚ ਹਾਂ, ਸਬਰ 'ਚ ਹਾਂ। ਟੋਡੀ ਮਹਿਲਾ ਪੰਜਵਾਂ ਘਰ ਚੌਥਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੂੜੋ ਮਨ ਹਰ ਰੰਗੋ ਲੋੜੈ, ਗਾਲੀ ਹਰ ਨੀਹ ਨ ਹੋਏ ਰਹਾਉ। ਹੇ ਭਾਈ, ਉਂਝ ਤਾਂ ਇਹ ਮਨ ਪਰਮਾਤਮਾ ਦਾ ਸੋਹਣਾ ਪ੍ਰੇਮ ਰੰਗ ਪ੍ਰਾਪਤ ਕਰਨਾ ਚਾਹੁੰਦਾ ਹੈ। ਇਹਦੇ ਅੰਦਰ ਇਹ ਆਸ ਰਹਿੰਦੀ ਹੈ, ਇੱਛਾ ਰਹਿੰਦੀ ਹੈ ਕਿ ਮੈਂ ਪਰਮਾਤਮਾ ਦੇ ਨਾਲ ਸਾਂਝ ਪਾਵਾਂ। ਪਰ ਗੱਲ ਇਹ ਹੈ ਕਿ ਨਿਰੀਆਂ ਗੱਲਾਂ ਦੇ ਨਾਲ ਪਰਮਾਤਮਾ ਦਾ ਪ੍ਰੇਮ ਨਹੀਂ ਮਿਲਦਾ।
ਉਹਦੇ ਲਈ ਕੁਝ ਐਫਰਟ ਕਰਨਾ ਪੈਂਦਾ, ਕੁਝ ਆਹਰ ਕਰਨਾ ਪੈਂਦਾ। ਤੇ ਸਭ ਤੋਂ ਬਿਹਤਰ ਆਹਰ ਇਹ ਹੈ ਕਿ ਗੁਰੂ ਦੇ ਲੜ ਲੱਗੋ, ਗੁਰੂ ਦੀਆਂ ਗੱਲਾਂ ਨੂੰ ਸੁਣੋ। ਦਰਅਸਲ ਗੱਲ ਇਹ ਹੈ ਕਿ ਜਿਹੜਾ ਮਾਇਕ ਪ੍ਰਵਿਰਤੀ ਵਾਲਾ ਮਨੁੱਖ ਵੀ ਹੈ, ਕਿਸੇ ਕਿਸੇ ਪਲ ਉਹਦੇ ਮਨ ਦੇ ਵਿੱਚ ਵੀ ਸਵਾਲ ਉੱਠਦੇ ਆ ਕਿ ਮੈਂ ਕਿਉਂ ਇਹਨਾਂ ਚੱਕਰਾਂ 'ਚ ਪਿਆ, ਕਿ ਜ਼ਿੰਦਗੀ ਇਹਦੇ ਨਾਲੋਂ ਸੌਖੀ ਕਿਉਂ ਨਹੀਂ ਹੋ ਸਕਦੀ। ਤੇ ਇਹ ਵੀ ਜ਼ਾਹਰ ਗੱਲ ਹੈ ਕਿ ਅਕਸਰ ਔਖੀ ਘੜੀ ਦੇ ਵਿੱਚ ਮਨੁੱਖ ਧਰਮ ਦਾ ਸਹਾਰਾ ਲੈਂਦਾ ਹੈ। ਜਦੋਂ ਮਨ ਕਿਤੇ ਨਹੀਂ ਟਿਕਦਾ ਹੁੰਦਾ, ਉਹੇ ਜਿਹੇ ਵਕਤ ਤੇ ਜਾ ਕੇ ਮਨੁੱਖ ਫਿਰ ਗੁਰਦੁਆਰੇ ਜਾਂਦਾ, ਮੰਦਰ ਜਾਂਦਾ, ਮਸਜਿਦ ਜਾਂਦਾ, ਚਰਚ ਜਾਂਦਾ, ਜਿਹੜਾ ਵੀ ਉਹਦਾ ਇਸ਼ਟ ਹੈ ਉਹਦੇ ਧਰਮ ਸਥਾਨ ਤੇ ਜਾ ਕੇ ਅਰਦਾਸ ਬੇਨਤੀ ਕਰਦਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਮਨੁੱਖ ਜਿਹੜਾ ਸਦਾ ਹੀ ਮਾਇਆ ਦੇ ਨਾਲ ਚੁੰਬੜਿਆ ਹੋਇਆ ਸੀ, ਔਖੀ ਘੜੀ ਦੇ ਵਿੱਚ ਜਦੋਂ ਧਰਮ ਦਾ ਸਹਾਰਾ ਲੈਂਦਾ ਹੈ, ਜਦੋਂ ਪ੍ਰਮਾਤਮਾ ਦੇ ਨਾਲ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ, ਉਹ ਵੀ ਸਕੂਨ ਦਾ ਅਹਿਸਾਸ ਕਰਦਾ ਹੈ। ਅੱਗੇ ਪਿੱਛੇ ਵੀ ਅਸੀਂ ਇਸ ਦੁਨਿਆਵੀ ਜ਼ਿੰਦਗੀ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਪਰ ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਇਹ ਚੱਲਦਾ ਰਹਿੰਦਾ ਹੈ ਕਿ ਕਿਸੇ ਤਰੀਕੇ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ, ਇਸ ਭੱਜ ਦੌੜ ਭੱਜ ਦੌੜ ਵਾਲੀ ਜ਼ਿੰਦਗੀ ਤੋਂ ਕਿ ਖਹਿੜਾ ਜਿਹਾ ਛੁੱਟ ਜਾਵੇ, ਸਕੂਨ ਜਿਹਾ ਮਿਲ ਜਾਵੇ। ਮਨੁੱਖ ਦੇ ਮਨ ਦੀ ਇਸ ਦੁਵਿਧਾ ਦੀ ਗੱਲ ਗੁਰੂ ਸਾਹਿਬ ਕਰਦੇ ਆ ਜਦੋਂ ਕਹਿੰਦੇ ਆ ਕਿ ਰੂੜੋ ਮਨ ਹਰ ਰੰਗੋ ਲੋੜੈ, ਕਿ ਪ੍ਰਮਾਤਮਾ ਦੇ ਨਾਲ ਸਾਂਝ ਪਾਉਣੀ ਲੋਚਦਾ ਰਹਿੰਦਾ ਇਹ ਮਨ। ਪਰ ਗੱਲ ਇਹ ਹੈ ਕਿ ਪ੍ਰਮਾਤਮਾ ਦੇ ਨਾਲ ਸਾਂਝ ਕੱਲੀਆਂ ਗੱਲਾਂ ਕਰਕੇ ਨਹੀਂ ਹੁੰਦੀ। ਹਉ ਢੂਢੇਂਦੀ ਦਰਸ਼ਨ ਕਾਰਨ, ਬੀਥੀ ਬੀਥੀ ਪੇਖਾਂ, ਗੁਰ ਮਿਲ ਭਰਮ ਗਵਾਇਆ ਹੈ। ਹੇ ਭਾਈ, ਪ੍ਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਮੈਂ ਜਾਪ ਤਾਪ ਕਰਮ ਕਾਂਡ ਆਦਿਕ ਦੀ ਗਲੀ ਗਲੀ ਢੂੰਡਦੀ ਰਹੀ, ਵੇਖਦੀ ਰਹੀ, ਪਰ ਆਖਰ ਗੁਰੂ ਨੂੰ ਮਿਲ ਕੇ ਮੈਂ ਆਪਣੇ ਮਨ ਦੀ ਭਟਕਣਾ ਦੂਰ ਕੀਤੀ। ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦਾ ਦਰਸ਼ਨ ਨਾ ਤੇ ਕਿਸੇ ਜਪ ਤਪ ਦੇ ਵਿੱਚੋਂ ਹੋਵੇ, ਨਾ ਕਿਸੇ ਕਰਮ ਕਾਂਡ ਧਾਰਮਿਕ ਰਸਮ ਦੇ ਵਿੱਚੋਂ ਹੋਵੇ, ਨਾ ਧਾਰਮਿਕ ਨਿਯਮਾਂ ਦੇ ਵਿੱਚੋਂ ਹੋਵੇ। ਪ੍ਰਮਾਤਮਾ ਦਾ ਦਰਸ਼ਨ ਕਰਨਾ ਤਾਂ ਗੁਰੂ ਦੀਆਂ ਗੱਲਾਂ ਨੂੰ ਸੁਣਨਾ ਪਏਗਾ। ਹੁਣ ਅਸੀਂ ਸਿੱਖ ਧਰਮ ਦੀ ਵੀ ਜੇ ਉਦਾਹਰਣ ਲੈ ਲਈਏ, ਸਾਡੇ ਧਰਮ ਦੇ ਵੀ ਨਿਯਮ ਨੇ, ਕਾਨੂੰਨ ਨੇ, ਰਸਮੋ ਰਿਵਾਜ ਨੇ।
ਪਰ ਉਹਨਾਂ ਨੂੰ ਕਰਦਿਆਂ ਤੁਸੀਂ ਪਰਮਾਤਮਾ ਦਾ ਦਰਸ਼ਨ ਨਹੀਂ ਕਰ ਸਕਦੇ, ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾ ਸਕਦੇ। ਜੇ ਪਰਮਾਤਮਾ ਨਾਲ ਸਾਂਝ ਪਾਉਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨਾ ਪਊਗਾ। ਗੁਰੂ ਸਾਹਿਬਾਨਾਂ ਨੇ ਜੋ ਗੱਲਾਂ ਗੁਰਬਾਣੀ ਦੇ ਵਿੱਚ ਲਿਖੀਆਂ ਨੇ ਉਹਨਾਂ ਨੂੰ ਸੁਣਨਾ ਪਊਗਾ, ਸਮਝਣਾ ਪਊਗਾ। ਦਰਅਸਲ ਕਿਸੇ ਵੀ ਧਰਮ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਹਰ ਧਰਮ ਦਾ ਸੰਬੰਧ ਪਰਮਾਤਮਾ ਨਾਲ ਹੈ। ਹਰ ਧਰਮ ਦਾ ਜਨਮ ਜਿਹੜਾ ਉਹ ਪਰਮਾਤਮਾ ਦੇ ਹੋਂਦ ਚੋਂ ਹੋਇਆ ਕਹਿ ਲਓ ਜਾਂ ਪਰਮਾਤਮਾ ਦੇ ਕਰਕੇ ਕਹਿ ਲਓ, ਕਿ ਆਖਰ ਗੱਲ ਹਰੇਕ ਧਰਮ ਹੀ ਪਰਮਾਤਮਾ ਦੀ ਕਰਦਾ ਹੈ। ਪਰ ਹਰੇਕ ਹੀ ਧਰਮ ਦੇ ਨਿਯਮ ਕਾਨੂੰਨ ਵੀ ਹੁੰਦੇ ਆ, ਹਰੇਕ ਹੀ ਧਰਮ ਦੇ ਰਸਮੋ ਰਿਵਾਜ ਵੀ ਹੁੰਦੇ ਆ, ਤਿਉਹਾਰ ਵੀ ਹੁੰਦੇ ਆ। ਤੇ ਹਰੇਕ ਧਰਮ ਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਮਨੁੱਖ ਮਿਲਣਗੇ। ਇੱਕ ਹੋਣਗੇ ਜਿਹੜੇ ਉਸ ਧਰਮ ਦੀ ਜਿਹੜੀ ਫਿਲਾਸਫੀ ਹੈ, ਉਹਦਾ ਫਲਸਫਾ ਹੈ, ਜਿਹੜੀ ਉਸ ਧਰਮ ਦੀ ਇੱਕ ਧਾਰਮਿਕ ਕਿਤਾਬ ਹੈ, ਜਿਹੜੀਆਂ ਉਸ ਧਰਮ ਦੀਆਂ ਪਰਮਾਤਮਾ ਦੇ ਨਾਲ ਰਿਲੇਟਡ ਗੱਲਾਂ ਨੇ, ਉਹਨਾਂ 'ਚ ਧਿਆਨ ਲੱਗਿਆ ਹੋਊ। ਇੱਕ ਇਸ ਤਰ੍ਹਾਂ ਦੇ ਮਨੁੱਖ ਮਿਲਣਗੇ ਤੇ ਦੂਸਰੇ ਤੁਹਾਨੂੰ ਇਸ ਤਰ੍ਹਾਂ ਦੇ ਮਨੁੱਖ ਮਿਲਣਗੇ ਜਿਨ੍ਹਾਂ ਦਾ ਰਸਮੋ ਰਿਵਾਜਾਂ 'ਚ ਧਿਆਨ ਲੱਗਿਆ ਹੋਊਗਾ, ਨਿਯਮ ਕਾਨੂੰਨਾਂ ਦੇ ਵਿੱਚ ਧਿਆਨ ਲੱਗਿਆ ਹੋਊਗਾ। ਪਹਿਲੀ ਤਰ੍ਹਾਂ ਦੇ ਜਿਹੜੇ ਮਨੁੱਖ ਹੈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਨੇ ਕੀ ਪਹਿਰਾਵਾ ਪਾਇਆ, ਕਿਹੜੇ ਨਿਯਮ ਕਾਨੂੰਨ ਉਹ ਮੰਨਦੇ ਆ, ਕਿਹੜੇ ਨਹੀਂ ਮੰਨਦੇ। ਉਹਨਾਂ ਦਾ ਮਕਸਦ ਸਿਰਫ ਪਰਮਾਤਮਾ ਦੇ ਨਾਲ ਸਾਂਝ ਗੰਢਣ ਤੱਕ ਹੁੰਦਾ ਹੈ। ਉਹ ਧਰਮ ਪੁਸਤਕਾਂ ਦੇ ਵਿੱਚ ਲਿਖੀਆਂ ਗੁਰੂ ਸਾਹਿਬਾਨਾਂ ਵੱਲੋਂ ਕਹੀਆਂ ਗਈਆਂ ਗੱਲਾਂ ਨੂੰ ਸੁਣਦੇ ਆ, ਉਹਨਾਂ ਗੱਲਾਂ ਨੂੰ ਸਮਝ ਕੇ ਪਰਮਾਤਮਾ ਦੇ ਨਾਲ ਸਾਂਝ ਪਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਰਹਿੰਦੇ ਆ। ਤੇ ਦੂਸਰੇ ਜਿਹੜੇ ਨੇ ਉਹ ਇਹਨਾਂ ਗੱਲਾਂ 'ਚ ਲੱਗੇ ਰਹਿੰਦੇ ਆ ਕਿ ਲੋਕ ਧਰਮ ਦੇ ਨਿਯਮਾਂ ਦੀ ਇੰਨ ਬਿੰਨ ਪਾਲਣਾ ਕਰਨ, ਇਹਨਾਂ ਤੋਂ ਮੁਨਕਰ ਨਾ ਹੋਵਣ। ਤੇ ਅਕਸਰ ਤੁਸੀਂ ਵੇਖੋਗੇ ਕਿ ਜਿਹੜੇ ਪਹਿਲੇ ਵਾਲੇ ਨੇ, ਪਹਿਲੀ ਕੈਟਾਗਰੀ ਵਾਲੇ ਆ, ਜਿਹੜੇ ਪਰਮਾਤਮਾ ਨਾਲ ਸਾਂਝ ਪਾਉਣ ਤੱਕ ਮਤਲਬ ਰੱਖਦੇ ਆ, ਉਹ ਤੁਹਾਨੂੰ ਜ਼ਿਆਦਾ ਸਕੂਨ ਦੇ ਵਿੱਚ ਮਿਲਣਗੇ। ਉਹਨਾਂ ਦਾ ਸਕੂਨ, ਉਹਨਾਂ ਦਾ ਆਨੰਦ ਕਿਸੇ ਵੀ ਖਾਸ ਪਰਿਸਥਿਤੀ ਦੇ ਨਾਲ ਬੱਝਿਆ ਨਹੀਂ ਹੋਊਗਾ। ਤੇ ਜਿਹੜੇ ਦੂਸਰੀ ਕੈਟਾਗਰੀ ਵਾਲੇ ਆ ਉਹਨਾਂ ਦਾ ਹੁੰਦਾ। ਜੇ ਉਹਨਾਂ ਨੂੰ ਕੋਈ ਧਰਮ ਦੇ ਨਿਯਮ ਦੀ ਉਲੰਘਣਾ ਕਰਦਾ ਨਜ਼ਰ ਆ ਜਾਵੇ ਤਾਂ ਉਹਨਾਂ ਦਾ ਸਕੂਨ ਭੰਗ ਹੋ ਜਾਂਦਾ। ਜੇਕਰ ਉਹਨਾਂ ਨੂੰ ਕੋਈ ਧਾਰਮਿਕ ਰਸਮ ਕਰਨ ਤੋਂ ਮਨ੍ਹਾ ਕਰ ਦਿੱਤਾ ਜਾਵੇ ਜਾਂ ਕਿਸੇ ਕਾਰਨ ਕਰਕੇ ਉਹ ਕਿਸੇ ਧਾਰਮਿਕ ਰਸਮ ਦੇ ਵਿੱਚ ਆਪਣੀ ਸ਼ਮੂਲੀਅਤ ਨਾ ਕਰ ਸਕਣ, ਇਹਦੇ ਨਾਲ ਵੀ ਉਹਨਾਂ ਦਾ ਸਕੂਨ ਭੰਗ ਹੋ ਜਾਂਦਾ ਹੈ। ਤੇ ਜਿਹੜੇ ਪਹਿਲਾ ਕੈਟਾਗਰੀ ਵਾਲੇ ਆ ਉਹਨਾਂ ਤੇ ਭਾਵੇਂ ਲੱਖ ਮੁਸੀਬਤਾਂ ਆਈ ਜਾਵਣ, ਉਹਨਾਂ ਦੇ ਬੇਸ਼ੱਕ ਬੰਦ ਬੰਦ ਕੱਟੇ ਜਾ ਰਹੇ ਹੋਵਣ, ਉਹਨਾਂ ਨੂੰ ਭਾਵੇਂ ਉਬਲਦੇ ਦੇਗਿਆਂ ਦੇ ਵਿੱਚ ਉਬਾਲਿਆ ਜਾ ਰਿਹਾ ਹੋਵੇ, ਤੱਤਾ ਤੱਤਾ ਰੇਤਾ ਉਹਨਾਂ ਦੇ ਸਿਰ 'ਚ ਪਾਇਆ ਜਾ ਰਿਹਾ ਹੋਵੇ, ਉਹਨਾਂ ਦਾ ਮਾਸ ਛਿੱਲਿਆ ਜਾ ਰਿਹਾ ਹੋਵੇ, ਖੋਪੜ ਲਾਹੇ ਜਾ ਰਹੇ ਹੋਣ, ਉਹਨਾਂ ਨੂੰ ਆਪਦੇ ਫੁੱਲਾਂ ਵਰਗੇ ਬੱਚੇ ਜੰਗ ਦੇ ਮੈਦਾਨ ਵਿੱਚ ਭੇਜਣੇ ਪੈ ਰਹੇ ਹੋਣ, ਇਹਨਾਂ ਪਰਿਸਥਿਤੀਆਂ ਦੇ ਵਿੱਚ ਵੀ ਉਹਨਾਂ ਦਾ ਸਕੂਨ, ਉਹਨਾਂ ਦਾ ਆਨੰਦ ਭੰਗ ਨਹੀਂ ਹੁੰਦਾ। ਪਰ ਕਿਹਨੇ ਕਿਸ ਤਰ੍ਹਾਂ ਦਾ ਬਣਨਾ ਇਹ ਅਸੀਂ ਨਿਰਧਾਰਤ ਨਹੀਂ ਕਰ ਸਕਦੇ। ਅਗਲੀ ਹੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਇਸ ਗੱਲ ਨੂੰ ਸਪਸ਼ਟ ਕਰਦੇ ਐ, ਕਹਿੰਦੇ ਏ ਬੁੱਧ ਪਾਈ ਮੈਂ ਸਾਧੂ, ਕੰਨੋਂ ਲੇਖ ਲਿਖਿਓ ਧੁਰ ਮਾਥੈ, ਏ ਬਿਧ ਨਾਨਕ ਹਰ ਨੈਣ ਅਲੋਏ। ਕਹਿੰਦੇ ਇਹ ਅਕਲ ਮੈਂ ਗੁਰੂ ਪਾਸੋਂ ਹਾਸਲ ਕੀਤੀ ਹੈ ਕਿ ਮੇਰੇ ਮੱਥੇ ਉੱਤੇ ਲੇਖ ਧੁਰ ਦਰਗਾਹ ਤੋਂ ਹੀ ਲਿਖਿਆ ਹੋਇਆ ਸੀ ਮੈਂ ਕਿੱਦਾਂ ਦਾ ਬਣਨਾ, ਮੈਂ ਧਾਰਮਿਕ ਨਿਯਮਾਂ ਦੀ ਪਾਲਣਾ ਕਰਨ ਵਾਲਾ ਬਣਨਾ ਕਿ ਮੈਂ ਸਿਰਫ ਪਰਮਾਤਮਾ ਨਾਲ ਸਾਂਝ ਗੰਢਣ ਤੱਕ ਮਤਲਬ ਰੱਖਣ ਵਾਲਾ ਬਣਨਾ। ਇਹ ਲੇਖ ਮੇਰੇ ਮੱਥੇ ਤੇ ਧੁਰੋਂ ਹੀ ਲਿਖਿਆ ਹੋਇਆ ਸੀ ਤੇ ਉਹ ਉੱਘੜ ਕੇ ਸਾਹਮਣੇ ਆ ਰਿਹਾ। ਹੇ ਨਾਨਕ ਆਖੋ, ਇਸ ਤਰ੍ਹਾਂ ਮੈਂ ਪਰਮਾਤਮਾ ਨੂੰ ਹਰ ਥਾਂ ਵਸਦਾ ਆਪਣੀਆਂ ਅੱਖਾਂ ਦੇ ਨਾਲ ਵੇਖ ਲਿਆ ਹੈ। ਟੋਡੀ ਮਹਿਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹਿਓ ਰੇ, ਹਿਓ ਮਹਾਰਾਜ ਰੀ ਮਾਇਓ, ਡੀਹਰ ਨਿਆਈ ਮੋਹਿ ਫਾਕਿਓ ਰੇ ਰਹਾਉ। ਗਰਭ ਤੋਂ ਭਾਵ ਅਹੰਕਾਰ ਦੇ ਵਿੱਚ, ਗਹਿਲੜੋ ਬਾਵਲਾ ਝੱਲਾ, ਮੂੜੜੋ ਮੂਰਖ, ਹੀਓ ਤੋਂ ਭਾਵ ਹਿਰਦਾ। ਗੁਰੂ ਸਾਹਿਬ ਕਹਿੰਦੇ ਹੇ ਭਾਈ, ਮੂਰਖ ਹਿਰਦਾ ਹੰਕਾਰ ਦੇ ਵਿੱਚ ਝੱਲਾ ਹੋਇਆ ਰਹਿੰਦਾ। ਹੀਓ ਮਹਾਰਾਜ ਰੀ ਮਾਇਓ ਡੀਹਰ ਨਿਆਈ ਮੋਹਿ ਫਾਕਿਓ ਰੇ। ਡੀਹਰ ਨਿਆਈ ਤੋਂ ਭਾਵ ਮੱਛੀ ਦੇ ਵਾਂਗੂ, ਫਾਕਿਓ ਤੋਂ ਭਾਵ ਹੈ ਫਸਾ ਲਿਆ। ਜਿਹੜਾ ਹਿਰਦਾ ਹੰਕਾਰ ਦੇ ਵਿੱਚ ਝੱਲਾ ਹੋਇਆ ਰਹਿੰਦਾ, ਇਸ ਹਿਰਦੇ ਨੂੰ ਮਹਾਰਾਜ ਦੀ ਮਾਇਆ ਨੇ ਮੱਛੀ ਵਾਂਗ ਮੋਹ ਦੇ ਵਿੱਚ ਫਸਾ ਰੱਖਿਆ, ਜਿਵੇਂ ਮੱਛੀ ਨੂੰ ਕੁੰਡੇ ਦੇ ਵਿੱਚ ਫਸਾ ਲੈਂਦੇ ਆ ਮੱਛੀਆਂ ਫੜਨ ਵਾਲੇ। ਮੱਛੀ ਨੂੰ ਇੱਕ ਟੁਕੜਾ ਦਿਖਾਇਆ ਜਾਂਦਾ, ਉਹਨੂੰ ਲੱਗਦਾ ਹੈ ਕਿ ਇਹ ਮੈਂ ਹਾਸਲ ਕਰ ਲਾਂ, ਮੇਰੇ ਨਜ਼ਾਰੇ ਹੀ ਨਜ਼ਾਰੇ ਹੈ, ਪਰ ਉਹਨੂੰ ਪਤਾ ਨਹੀਂ ਹੁੰਦਾ ਕਿ ਇਹਨੂੰ ਹਾਸਲ ਕਰਨ ਜਾਊਂਗੀ ਤੇ ਕੁੰਡੀ ਦੇ ਵਿੱਚ ਫਸ ਜਾਊਂਗੀ। ਇਹੀ ਹਾਲ ਮਨੁੱਖ ਦਾ।
ਉਹਨੂੰ ਮਾਇਆ ਦਿਖਦੀ ਹੈ, ਉਹ ਆਪਣੇ ਆਸ-ਪਾਸ ਵੇਖਦਾ ਹੈ ਕਿ ਫਲਾਨੇ ਕੋਲੇ ਬੜਾ ਪੈਸਾ ਹੈ, ਉਹ ਤੇ ਬੜੇ ਆਨੰਦ ਲੈ ਰਿਹਾ, ਉਹਨੇ ਤੇ ਸੋਹਣੀ ਕਾਰ ਲੈ ਲਈ, ਐਡਾ ਘਰ ਬਣਾ ਲਿਆ, ਨਵੀਆਂ ਤੋਂ ਨਵੀਆਂ ਚੀਜ਼ਾਂ ਉਹਦੇ ਘਰੇ ਪਈਆਂ, ਸੋਹਣੇ ਤੋਂ ਸੋਹਣਾ ਫਰਨੀਚਰ ਉਹਦੇ ਘਰੇ ਪਿਆ, ਇਹਦੇ ਤਾਂ ਨਜ਼ਾਰੇ। ਇਹਨਾਂ ਗੱਲਾਂ ਨੂੰ ਵੇਖ ਕੇ ਮਨੁੱਖ ਉਹੀ ਕਰਨ ਵੱਲ ਨੂੰ ਤੁਰਦਾ ਜਿਹੜਾ ਉਹ ਮਨੁੱਖ ਨੇ ਕਰਿਆ ਹੋਵੇ। ਪਰ ਅਸਲ ਗੱਲ ਇਹ ਹੈ ਕਿ ਸਾਨੂੰ ਕਿਸੇ ਦੀ ਇਹ ਚਕਾਚੌਂਧ ਵਾਲੀ ਜ਼ਿੰਦਗੀ ਤਾਂ ਵਿਖਦੀ ਹੁੰਦੀ ਹੈ, ਪਰ ਉਸ ਚਕਾਚੌਂਧ ਦੇ ਪਿੱਛੇ ਛਿਪੀਆਂ ਹੋਈਆਂ ਚਿੰਤਾਵਾਂ ਸਾਨੂੰ ਨਹੀਂ ਦਿਖ ਰਹੀਆਂ ਹੁੰਦੀਆਂ। ਤਾਂ ਉਸ ਚਕਾਚੌਂਧ ਨੂੰ ਵੇਖ ਕੇ ਅਸੀਂ ਵੀ ਉਸੇ ਰਸਤੇ ਤੇ ਤੁਰ ਤਾਂ ਪੈਂਦੇ ਹਾਂ ਮੱਛੀ ਵਾਂਗ, ਪਰ ਕੁੰਡੀ ਦੇ ਵਿੱਚ ਫਸ ਜਾਂਦੇ। ਘਣੋ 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 ਸਦ ਲੋੜੈ, ਬਿਨ ਲਹਿਣੇ ਕੈਠੇ ਪਾਇਓ ਰੇ। ਮਹਾਰਾਜ ਰੋਗਾਥ ਵਾਹੂ ਸਿਓ, ਲੁਬੜਿਓ ਨਿਹ ਭਾਗੜੋ ਪਾਹੇ ਸੰਜੋਇਓ ਰੇ। ਹੇ ਭਾਈ, ਮੋਹ ਵਿੱਚ ਫਸਿਆ ਹੋਇਆ ਹਿਰਦਾ ਸਦਾ ਹੀ ਬਹੁਤ ਬਹੁਤ ਮਾਇਆ ਮੰਗਦਾ ਰਹਿੰਦਾ, ਘਣੋ ਘਣੋ ਹੀ ਲੋੜਦਾ ਰਹਿੰਦਾ ਹੈ, ਪਰ ਭਾਗਾਂ ਤੋਂ ਬਿਨਾਂ ਕਿੱਥੋਂ ਪ੍ਰਾਪਤ ਕਰੇ। ਮਹਾਰਾਜ ਦਾ ਦਿੱਤਾ ਹੋਇਆ ਇਹ ਸਰੀਰ ਹੈ, ਇਸੇ ਨਾਲ ਮੂਰਖ ਜੀਵ ਮੋਹ ਕਰਦਾ ਰਹਿੰਦਾ ਹੈ। ਨਿਭਾਗਾ ਮਨੁੱਖ ਆਪਣੇ ਮਨ ਨੂੰ ਤ੍ਰਿਸ਼ਨਾ ਦੀ ਅੱਗ ਨਾਲ ਜੋੜੀ ਰੱਖਦਾ ਹੈ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ। ਜਾ ਕੋ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ। ਹੇ ਮੇਰੇ ਮਨ, ਸਾਰੇ ਸਾਧੂ ਜਨਾਂ ਦੀ ਸਿੱਖਿਆ ਸੁਣਿਆ ਕਰ, ਇਹਦੀ ਬਰਕਤ ਨਾਲ ਤੇਰੇ ਸਾਰੇ ਹੀ ਪਾਪ ਮਿਟ ਜਾਣਗੇ। ਹੇ ਦਾਸ ਨਾਨਕ ਆਖੋ, ਮਹਾਰਾਜ ਦੇ ਖਜ਼ਾਨੇ ਚੋਂ ਜਿਹਦੇ ਭਾਗਾਂ 'ਚ ਕੁਝ ਪ੍ਰਾਪਤੀ ਲਿਖੀ ਹੈ, ਉਹ ਜੂਨਾਂ ਦੇ ਵਿੱਚ ਨਹੀਂ ਪੈਂਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਪੰਦਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੀ ਸਮਾਪਤੀ ਤੇ ਆਪਾਂ ਇੱਕ ਖਾਸ ਮੁਕਾਮ ਹਾਸਲ ਕਰ ਲਿਆ ਆ। ਉਹ ਕਿਹੜਾ ਕੀਤਾ ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਮਾਇਆ ਨੂੰ, ਮਾਇਆ ਦੇ ਮੋਹ ਨੂੰ ਤੇ ਉਹਦੇ ਤੁਲਨਾ ਦੇ ਵਿੱਚ ਪ੍ਰਮਾਤਮਾ ਦੇ ਨਾਮ ਦੇ ਨਾਲ ਪਾਈ ਹੋਈ ਸਾਂਝ ਨੂੰ ਆਪਾਂ ਪੜਤਾਲਿਆ।
ਦੋ ਤਰ੍ਹਾਂ ਦੇ ਲੋਕ ਹਰ ਧਰਮ ਦੇ ਵਿੱਚ ਜਿਹੜੇ ਮਿਲਦੇ ਆ, ਉਹਨਾਂ ਦੀ ਗੱਲ ਆਪਾਂ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਮਨ ਦੇ ਵਿੱਚ ਕੁਝ ਪਰਪੱਕਤਾ ਹੋਈ ਹੋਏਗੀ ਕਿ ਤੁਸੀਂ ਕਿਸ ਤਰ੍ਹਾਂ ਦੇ ਬਣਨਾ ਚਾਹੋਗੇ। ਬਾਕੀ ਉਸ ਪਰਮਾਤਮਾ ਦੇ ਹੱਥ ਹੈ, ਜਿੱਦਾਂ ਦੇ ਸਾਨੂੰ ਉਹ ਬਣਾਉਂਦਾ ਅਸੀਂ ਉੱਦਾਂ ਦੇ ਹੀ ਬਣ ਸਕਦੇ ਹਾਂ। ਕੋਸ਼ਿਸ਼ ਕਰੀਏ, ਅਰਦਾਸ ਬੇਨਤੀ ਕਰੀਏ ਕਿ ਪਰਮਾਤਮਾ ਦੇ ਨਾਲ ਸਾਡੀ ਸਾਂਝ ਬਣੀ ਰਹੇ। ਇੱਥੇ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।